ਜਿਹੜੇ ਤੇ ਦੇਵਤੇ ਬਣ ਜਾਂਦੇ ਆ, ਮਾਨਸ ਤੋਂ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਹਜੇ ਸੱਚ 'ਚ ਨਹੀਂ ਸਮਾਏ, ਹਜੇ ਅਵਸਥਾ ਬਣੀ, ਕਿਉਂਕਿ ਦੇਵਤੇ ਨੂੰ ਵੀ ਕਾਮ ਤੰਗ ਕਰਦਾ ਵਾ। ਤੇ ਇਹ ਕਰਕੇ ਇੱਥੋਂ ਮਤਲਬ ਇਹਨਾਂ ਦਾ ਸ਼ੁਰੂਆਤ ਚੰਗੀ ਹੋਣ ਦੀ ਨਿਸ਼ਾਨੀ ਆ ਵੀ ਇਹ ਹੁਣ ਦੇਵਤੇ ਬਣ ਗਏ ਆ ਤੇ ਇੱਥੋਂ ਅੱਗੇ ਜਾ ਸਕਦੇ ਆ। ਪਾਤਸ਼ਾਹ ਸਮਝਾਉਂਦੇ, ਕਹਿੰਦੇ ਗੁਰ ਸੇਵਾ ਤੇ ਦੇਹੀ ਪਾਈ। ਵਾਹਿਗੁਰੂ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਇਹ ਦੇਹੀ ਭਜ ਹਰਿ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਗਨਾਓ। ਪਾਤਸ਼ਾਹ ਆਂਹਦੇ ਵੀ ਇਹ ਦੇਹੀ ਮਿਲੀ ਆ, ਗੋਬਿੰਦ ਨੂੰ ਨਾ ਭੁੱਲ ਜਿਓ ਤੇ ਭਜੋ, ਸਿਮਰਨ ਕਰੋ ਵਾਹਿਗੁਰੂ ਤੇ ਗੱਜ ਗੱਜ ਕੇ ਕਰੋ। ਹੁਣ ਜਿਹੜਾ ਜੀਵ ਰਜੋਗੁਣ ਤੋਂ ਆਇਆ ਹੋਇਆ ਹੈ, ਉਹਨੇ ਹਮੇਸ਼ਾ।